ਹੋਰ ਸੁਣਾਓ, ਠੀਕ ਠਾਕ ਸਿਹਤਾਂ? ਵਧਾਈਆਂ ਤੁਹਾਨੂੰ ਬਹੁਤ ਬਹੁਤ। ਪਰ ਇੱਕ ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ। ਮਾਨ ਤੁਹਾਡੇ ਬੱਚੇ ਨੇ ਵਧਾਇਆ, ਪਰ ਇੱਕ ਇਸ ਦਾ ਨਾਰਾਜ਼ਗੀ ਆ।
ਇਸ ਵੇਲੇ ਬਿਕਰਮ ਮਜੀਠੀਆ ਦਾ ਫੋਨ ਆਇਆ।
ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ। ਨਹੀਂ, ਬੇਨਤੀ ਆ ਵੀ ਸਾਰੇ ਜਣਿਆਂ ਨੇ, ਮੌਜੂਦਾ ਐਮਐਲਏ ਵੀ, ਸਾਬਕਾ ਵੀ, ਸਾਰਿਆਂ ਵਧਾਈ ਦਿੱਤੀ ਆ ਤੇ ਤੁਹਾਡੇ ਹਲਕੇ ਦੇ ਇੰਚਾਰਜ ਨੇ ਵਧਾਈ ਨਹੀਂ ਦਿੱਤੀ ਅਜੇ, ਪਿਓਰ ਅਕਾਲੀ ਹਾਂ ਅਸੀਂ। ਇਹ ਗੱਲ ਦਾ ਸਾਨੂੰ ਬਹੁਤ ਦੁੱਖ ਜੇ। ਮੈਂ ਤੁਹਾਡੇ ਦਾ ਖੁਸ਼ ਹਾਂ ਤਦੇ ਬਹੁਤ ਆਉਂਦਾ ਜਗਰਾਜ ਨਹੀਂ, ਨਹੀਂ, ਠੀਕ, ਸਾਨੂੰ ਤੇ ਮਾਣ ਹੈ ਤੁਹਾਡੇ ਤੇ। ਆ ਸੁਖਰਾਜ ਹੋਣੀ ਆਉਂਦੇ ਆ।
ਮੈਂ ਕਹਿੰਦਾ ਜੀ, ਹਰਮਨਪ੍ਰੀਤ ਵਰਗੀ ਗੇਮ ਨਹੀਂ ਵੇਖਿਆ।
ਚਲੋ ਠੀਕ ਹੈ। ਇਹ ਮਹਾਰਾਜ ਤੁਹਾਡਾ ਆਸ਼ੀਰਵਾਦ ਆ, ਸਾਰੇ ਦੇਸ਼ ਵਾਸੀਆਂ ਦਾ ਆਸ਼ੀਰਵਾਦ ਆ।
ਸਾਰੀ ਟੀਮ ਬਹੁਤ ਸੋਹਣਾ ਖੇਡੀ।
ਸੋਹਣਾ ਟੀਮ ਮਜੀਠੀਆ, ਚਲੋ ਮਜੀਠੀਆ ਸਾਹਿਬ, ਹਰ ਬੰਦੇ ਕੀ ਕਰਨਾ, ਸਾਰੀ ਇਹ ਟੀਮ ਚੜ੍ਹਦੀ ਕਲਾ 'ਚ ਰਹੀ ਆ, ਸਾਰਿਆਂ ਸਹਿਯੋਗ ਦਿੱਤਾ। ਬਾਕੀ ਮੇਰੇ ਮਾਲਕ ਗੁਰੂ ਰਾਮਦਾਸ ਨੇ ਕਿਰਪਾ ਰਹੀ ਹੈ ਸਾਰੀ ਟੀਮ ਤੇ ਬਹੁਤ, ਮਜੀਠੀਆ ਸਾਹਿਬ ਕਿਰਪਾ। ਹਾਂਜੀ।
Thank you, ਬਹੁਤ ਰੋਸ਼ਨ ਕੀਤਾ ਦੇਸ਼ ਦਾ ਨਾਮ, ਪੰਜਾਬ ਦਾ।
ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਠੀਕ ਠਾਕ ਸਿਹਤਾਂ? ਵਧਾਈਆਂ ਤੁਹਾਨੂੰ ਬਹੁਤ ਬਹੁਤ। ਪਰ ਇੱਕ ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ। ਮਾਨ ਤੁਹਾਡੇ ਬੱਚੇ ਨੇ ਵਧਾਇਆ, ਪਰ ਇੱਕ ਇਸ ਦਾ ਨਾਰਾਜ਼ਗੀ ਆ।
ਇਸ ਵੇਲੇ ਬਿਕਰਮ ਮਜੀਠੀਆ ਦਾ ਫੋਨ ਆਇਆ।
ਵੇਖਿਆ ਜੀ, ਬਹੁਤ ਸੋਹਣੀ ਖੇਡਿਆ ਹਾਕੀ ਉਹ।
ਮਜੀਠੀਆ ਸਾਹਿਬ, ਇੱਕ ਨਾਰਾਜ਼ਗੀ ਆ ਤੁਹਾਡੇ ਨਾਲ। ਨਹੀਂ, ਬੇਨਤੀ ਆ ਵੀ ਸਾਰੇ ਜਣਿਆਂ ਨੇ, ਮੌਜੂਦਾ ਐਮਐਲਏ ਵੀ, ਸਾਬਕਾ ਵੀ, ਸਾਰਿਆਂ ਵਧਾਈ ਦਿੱਤੀ ਆ ਤੇ ਤੁਹਾਡੇ ਹਲਕੇ ਦੇ ਇੰਚਾਰਜ ਨੇ ਵਧਾਈ ਨਹੀਂ ਦਿੱਤੀ ਅਜੇ, ਪਿਓਰ ਅਕਾਲੀ ਹਾਂ ਅਸੀਂ। ਇਹ ਗੱਲ ਦਾ ਸਾਨੂੰ ਬਹੁਤ ਦੁੱਖ ਜੇ। ਮੈਂ ਤੁਹਾਡੇ ਦਾ ਖੁਸ਼ ਹਾਂ ਤਦੇ ਬਹੁਤ ਆਉਂਦਾ ਜਗਰਾਜ ਨਹੀਂ, ਨਹੀਂ, ਠੀਕ, ਸਾਨੂੰ ਤੇ ਮਾਣ ਹੈ ਤੁਹਾਡੇ ਤੇ। ਆ ਸੁਖਰਾਜ ਹੋਣੀ ਆਉਂਦੇ ਆ।
ਮੈਂ ਕਹਿੰਦਾ ਜੀ, ਹਰਮਨਪ੍ਰੀਤ ਵਰਗੀ ਗੇਮ ਨਹੀਂ ਵੇਖਿਆ।
ਚਲੋ ਠੀਕ ਹੈ। ਇਹ ਮਹਾਰਾਜ ਤੁਹਾਡਾ ਆਸ਼ੀਰਵਾਦ ਆ, ਸਾਰੇ ਦੇਸ਼ ਵਾਸੀਆਂ ਦਾ ਆਸ਼ੀਰਵਾਦ ਆ।
ਸਾਰੀ ਟੀਮ ਬਹੁਤ ਸੋਹਣਾ ਖੇਡੀ।
ਸੋਹਣਾ ਟੀਮ ਮਜੀਠੀਆ, ਚਲੋ ਮਜੀਠੀਆ ਸਾਹਿਬ, ਹਰ ਬੰਦੇ ਕੀ ਕਰਨਾ, ਸਾਰੀ ਇਹ ਟੀਮ ਚੜ੍ਹਦੀ ਕਲਾ 'ਚ ਰਹੀ ਆ, ਸਾਰਿਆਂ ਸਹਿਯੋਗ ਦਿੱਤਾ। ਬਾਕੀ ਮੇਰੇ ਮਾਲਕ ਗੁਰੂ ਰਾਮਦਾਸ ਨੇ ਕਿਰਪਾ ਰਹੀ ਹੈ ਸਾਰੀ ਟੀਮ ਤੇ ਬਹੁਤ, ਮਜੀਠੀਆ ਸਾਹਿਬ ਕਿਰਪਾ। ਹਾਂਜੀ।
Thank you, ਬਹੁਤ ਰੋਸ਼ਨ ਕੀਤਾ ਦੇਸ਼ ਦਾ ਨਾਮ, ਪੰਜਾਬ ਦਾ।
ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।